ਤੁਸੀਂ ਦੇਖ ਰਹੇ ਹੋ AP24 channel, ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਹਲਕਾ bassipathana ਅਧੀਨ ਆਉਂਦੇ ਪਿੰਡ ਮੁਸਤਫਾਬਾਦ ਵਿਖੇ ਵਿਆਹ ਸਮਾਗਮ ਤੋਂ ਪਹਿਲਾਂ ਆਏ ਰਿਸ਼ਤੇਦਾਰਾਂ ਦਾ ਖਾਣਾ ਬਣਾਉਂਦੇ ਸਮੇਂ ਸਲੰਡਰ ਨੂੰ ਅੱਗ ਲੱਗਣ ਕਾਰਨ ਇੱਕ ਮਹਿਲਾ ਦੀ ਮੌਤ ਹੋ ਗਈ ਅਤੇ ਪੰਜ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਥਾਣਾ ਖੇੜੀ ਨੌ ਸਿੰਘ ਦੇ ਇੰਚਾਰਜ ਮੇਜਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਦਰਸ਼ਨ ਸਿੰਘ ਨੇ, ਉਹ ਕੁੜੀ ਦਾ ਚਾਚਾ, ਉਹਨਾਂ ਦੇ ਵਿਆਹ ਸੀ ਲੜਕੀ ਦਾ ਤੇ ਉਹਦਾ ਨਾਨਾ ਜਿਹੜਾ ਹੈਗਾ ਸੀ ਉਹ ਨਾਲ ਹਲਵਾਈ ਦਾ ਕੰਮ ਵੀ ਕਰਦਾ ਤੇ ਉਹ ਜਦੋਂ ਸਿਲੰਡਰ ਥੋੜ੍ਹਾ ਬਹੁਤਾ ਲੀਕ ਕਰਦਾ ਹੁਣ ਉਹਨੂੰ ਚੇਂਜ ਕਰਨ ਲੱਗਿਆ ਤੇ ਉਸ ਟਾਈਮ ਮੌਕੇ ਦੇ ਨਾਲ ਹੋਰ ਚੁੱਲ੍ਹਾ ਅੱਗ ਬਾਲੀ ਹੋਈ ਸੀਗੀ, ਉਹ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਅੱਗ ਉਹਦੇ ਵੱਧ ਫੈਲ ਗਈ ਤੇ ਉਹਦੀ ਲਪੇਟ 'ਚ ਜਿਹੜੇ ਹੈਗੇ ਨੇ ਟੋਟਲ 6 ਜਿਹੜੇ ਹੈਗੇ ਹੋ ਗਏ ਸੀਗੇ, ਝੁਲਸੇ ਗਏ ਸੀ, ਜਿਨ੍ਹਾਂ ਵਿੱਚ ਇੱਕ ਲੇਡੀ ਸੀਗੀ ਗੁਰਦੀਪ ਕੌਰ, ਉਹਦੀ ਜਿਹੜੀ ਹਸਪੀਟਲ ਸੈਕਟਰ 32 ਜਿਹੜਾ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਉੱਥੇ ਤੇ ਜਿਹੜੀ ਅਸੀਂ ਕਾਰਵਾਈ ਕੀਤੀ ਜਾ ਰਹੀ ਆ।
ਸਰ, ਜਿਹੜੀ ਬਾਕੀਆਂ ਦੀ ਹਾਲਤ ਕਿੱਦਾਂ ਦੀ ਹੈਗੀ ਹੈ, ਜਿਹੜੇ ਬਾਕੀ ਹੈਗੇ ਨੇ?
ਬਾਕੀ ਜੇ ਹਸਪੀਟਲ ਸਾਡੇ ਜਿਹੜਾ ਹੈਗਾ ਆਈਓ ਸਾਹਿਬ ਗਏ ਹੋਏ ਨੇ ਉੱਥੇ, ਉਹ ਹਸਪੀਟਲ ਤੋਂ ਜੋ ਮੈਡੀਕਲ ਰਿਕਾਰਡ ਅਜੇ ਲੈ ਰਹੇ ਆ।